ਸਾਨੂੰ ਖੁਦ ਵੀ ਵਿਸ਼ਵਾਸ ਨਹੀਂ ਹੁੰਦਾ ਕਿ ਜਿਹੜੇ ਸੂਟ ਅਸੀਂ ਤਿਆਰ ਕਰਦੇ ਹਾਂ, ਡਿਜ਼ਾਈਨ ਜਿੰਨੇ ਵੀ ਅਸੀਂ ਤਿਆਰ ਕਰਦੇ ਹਾਂ, ਤੁਸੀਂ ਇੰਨਾ ਜ਼ਿਆਦਾ ਸੋਹਣਾ ਰਿਸਪੌਂਸ ਦਿੰਦੇ ਹੋ ਅਤੇ ਇੰਨੇ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਜਿੰਨੇ ਵੀ ਅਸੀਂ ਫੈਬਰਿਕ ਰੈਡੀ ਕਰਦੇ, ਸਾਡੇ ਫੈਬਰਿਕ ਹਰ ਇੱਕ ਸ਼ਹਿਰ, ਹਰੇਕ ਕੰਟਰੀ ਦੇ ਵਿੱਚ ਪਹੁੰਚੇ ਨੇ, ਹਰੇਕ ਕੰਟਰੀ ਦੇ ਵਿੱਚ ਇਹਨਾਂ ਦੀ ਡਿਮਾਂਡ ਹੈ। ਹੁਣ VIPs ਹੋ ਗਏ ਜਾਂ ਫਿਰ ਸੈਲੀਬ੍ਰਿਟੀਜ਼ ਹੋ ਗਏ, ਉਹ ਵੀ ਬਹੁਤ ਪਸੰਦ ਕਰਦੇ ਨੇ ਸਾਡੇ ਸੂਟਾਂ ਨੂੰ ਅਤੇ ਇੰਨੇ ਜ਼ਿਆਦਾ ਸੋਹਣੇ ਸੂਟਸ ਹੁੰਦੇ ਨੇ। ਔਰ ਸਭ ਤੋਂ ਜ਼ਿਆਦਾ ਵਧੀਆ ਕਿ ਜਦੋਂ ਸਟਿਚ ਹੋ ਕੇ ਉਹਨਾਂ ਕੋਲ ਪਹੁੰਚਦੇ ਨੇ, ਉਹਨਾਂ ਨੇ ਪਾਏ ਹੁੰਦੇ ਆ ਅਤੇ ਸਾਡੇ ਨਾਲ ਪਿਕਸ ਸ਼ੇਅਰ ਕਰਦੇ ਨੇ ਅਤੇ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਨੇ। ਇੰਨੇ ਸੋਹਣੇ ਸੋਹਣੇ ਸੂਟ ਜਦੋਂ ਸਾਨੂੰ ਕਮੈਂਟ ਕਰਕੇ ਦੱਸਦੇ ਕਿ ਦੀਦੀ, ਤੁਹਾਡੇ ਸੂਟ ਇੰਨੇ ਜ਼ਿਆਦਾ ਸੋਹਣੇ ਸਨ, ਹਮੇਸ਼ਾ ਕਹਿੰਦੇ ਕਿ ਅਸੀਂ ਵੀਡੀਓ ਦੇਖਦੇ ਰਹਿੰਦੇ ਹਾਂ, ਵੀਡੀਓ ਦੇ ਵਿੱਚ ਤੁਹਾਡੇ ਸੂਟ ਦੇਖਦੇ ਰਹਿੰਦੇ ਹਾਂ, ਤੁਸੀਂ ਨਿੱਤ ਨਵੇਂ ਇੰਨੇ ਡਿਜ਼ਾਇਨ ਪਾਉਂਦੇ ਹੋ ਕਿ ਅਸੀਂ ਇੱਕ ਦਿਨ ਵੀਡੀਓ 'ਚ ਦੇਖਦੇ ਹਾਂ, ਜੀ ਕਰਦਾ ਉਹ ਵੀ ਲੈ ਲਈਏ, ਨੈਕਸਟ ਜਦੋਂ ਤੁਸੀਂ ਪਾਉਂਦੇ ਹੋ ਤਾਂ ਦਿਲ ਕਰਦਾ ਉਹ ਵੀ ਲੈ ਲਈਏ, ਹਰ ਰੋਜ਼ ਨਵੇਂ ਤੋਂ ਨਵਾਂ ਸੂਟ ਬਣਾਈਏ। ਇੰਨੇ ਜ਼ਿਆਦਾ ਡਿਜ਼ਾਇਨਸ ਤਾਂ ਮਾਰਕੀਟ ਦੇ ਵਿੱਚ ਨਹੀਂ ਆਉਂਦੇ ਜਿੰਨੇ ਤੁਸੀਂ ਅਪਲੋਡ ਕਰਦੇ ਹੋ। ਇੰਨੇ ਸੋਹਣੇ ਸੋਹਣੇ ਡਿਜ਼ਾਇਨ ਦੇਖ ਕੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦਿੱਤਾ ਜੀ, ਬਹੁਤ ਹੀ ਜ਼ਿਆਦਾ ਪਸੰਦ ਕੀਤੇ ਜਾਂਦੇ।